ਮੈਂ ਕਿਹਾ, ਭਾਜੀ, ਪਿੱਛੇ ਤਾਂ ਦੇਖਿਆ ਨਹੀਂ ਜਾ ਰਿਹਾ। ਕਹਿੰਦੇ ਜੀ ਵੀ ਤੁਸੀਂ ਇਹ ਦੇਖੋ ਵੀ ਤਿੰਨ ਕਛਹਿਰੇ ਮੇਰੇ ਖੂਨ ਨਾਲ ਲੱਥ-ਪੱਥ ਹੋ ਗਏ। ਜਿਵੇਂ ਆਪਾਂ ਕਛਹਿਰਾ ਨਿਚੋੜਦੇ ਹਾਂ ਨਾ, ਉਸ ਤਰੀਕੇ ਦੇ ਨਾਲ ਉਹਨਾਂ ਦਾ ਖੂਨ ਨਿਚੜਿਆ ਹੈ। ਤੇ ਜਿਸ ਤੌਰ ਤਰੀਕੇ ਨਾਲ ਐਡੀ ਮੋਟੀ, ਉਹਨਾਂ ਨੇ ਕਿਹਾ ਭਾਜੀ ਵੀ ਸੋਟੀ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਥੱਲਿਓਂ ਫੇਹ ਫੇਹ ਕੇ ਰੱਖਣ ਦੀ ਕੋਸ਼ਿਸ਼ ਕੀਤੀ। ਔਰ ਵੀਸੀ ਤੇ ਜਦੋਂ ਉਹਨਾਂ ਨੂੰ ਲਿਆ, ਭਾਈ ਸੰਦੀਪ ਸਿੰਘ ਸਣੀ ਨੇ ਲੂੰ ਕੰਡੇ ਖੜੇ ਕਰਨ ਵਾਲੀ ਗੱਲ ਸਾਰੀ ਸਾਹਮਣੇ ਦੱਸੀ। ਭਾਈ ਸੰਦੀਪ ਸਿੰਘ ਸਣੀ ਨੇ ਦੱਸਿਆ, ਜੱਜ ਸਾਹਿਬ ਨੂੰ ਦੱਸਿਆ, ਔਰ ਮੈਂ ਨਹੀਂ ਗੱਲ ਕਹਿ ਰਿਹਾ, ਇਹ ਚੀਜ਼ ਸਾਰੀ ਸਟੇਟਮੈਂਟ ਰਿਕਾਰਡ ਹੋ ਗਈ ਹੈ ਕੋਰਟ 'ਚ, ਜਿੱਥੇ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਇਸ ਲੈਵਲ ਦਾ ਤਸੱਦਦ ਢਾਇਆ ਹੈ, ਮੇਰੇ ਨਾਲ ਬਰੂਟੈਲਿਟੀ ਇਸ ਲੈਵਲ ਦੀ ਕੀਤੀ ਹੈ। ਔਰ ਜਦੋਂ ਦੱਸ ਰਹੇ ਸੀ, ਜੱਜ ਸਾਹਿਬ ਕਹਿੰਦੇ ਕਿ ਤੁਸੀਂ ਦੱਸੋ ਕਿੱਥੇ ਕਿੱਥੇ, ਤੁਸੀਂ ਕੱਪੜੇ ਉਤਾਰ ਕੇ ਦੱਸੋ। ਔਰ ਉੱਥੇ ਚਲੋ ਲੇਡੀ ਆਫੀਸਰ ਸੀਗੇ ਸਾਡੇ ਮਾਣਯੋਗ, ਉਹਨਾਂ ਨੇ ਮੈਨੂੰ, ਮੇਰੀ ਟੀਮ ਨੂੰ ਤੇ ਪੀਪੀ ਸਾਹਿਬ ਨੂੰ ਕਿਹਾ ਵੀ ਪੀਪੀ ਸਾਹਿਬ ਦੇਖੋ ਤੁਸੀਂ। ਔਰ ਜਦੋਂ ਉਹਨਾਂ ਨੇ ਆਪਣੇ ਥੱਲੜੇ ਵਸਤਰ ਉਤਾਰੇ, ਮੈਂ ਕਹਿੰਦਾ ਮੇਰੇ ਕੰਨਾਂ ਨੂੰ ਹੱਥ ਲੱਗ ਗਏ, ਲੂੰ ਕੰਡੇ ਖੜੇ ਹੋ ਗਏ ਵੀ ਜਿਸ ਤਰੀਕੇ ਨਾਲ ਜਿਹਨੂੰ ਆਪਾਂ ਕਹਿ ਦੇਣਾ ਵੀ ਫੇਹ ਕੇ ਰੱਖਤਾ ਫੜ ਕੇ। ਭਰਾ ਇਮੋਸ਼ਨਲ ਹੋ ਗਏ ਨੇ, ਸਾਡੇ ਭਰਾ ਨੇ, ਬਹੁਤ ਇਮੋਸ਼ਨਲ ਸਮਾਂ ਹੈ। ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਦੇਖੋ, ਹੁਣ ਜਿਹੜਾ ਸਮਾਂ ਹੈ, ਜੇਕਰ ਅਸੀਂ ਆਪਣੀ ਡਿਊਟੀ ਦੀ ਗੱਲ ਕਰੀਏ ਤਾਂ ਸਾਡੀ ਡਿਊਟੀ ਸਾਡੀਆਂ ਆਨਰੇਬਲ ਕੋਰਟਸ ਦੇ ਵਿੱਚ ਹੈ। ਪਰ ਮੈਨੂੰ ਇਹ ਲੱਗਦਾ ਕਿਉਂਕਿ ਕਿਤੇ ਨਾ ਕਿਤੇ ਅਸੀਂ ਵਕੀਲ ਬਾਅਦ ਚ ਹਾਂ, ਪਹਿਲਾਂ ਅਸੀਂ ਆਪਣੇ ਸਿੱਖ ਕੌਮ ਦੇ ਨਾਲ ਅਸੀਂ ਖੜੇ ਹਾਂ। ਸੋ ਇਹਦੇ ਕਰਕੇ, ਵਾਹਿਗੁਰੂ ਜੀ ਕਾ ਖਾਲਸਾ। ਸੋ ਇਹਦੇ ਕਰਕੇ ਮੈਂ ਤਾਂ ਸਟਾਰਟਿੰਗ ਇਸ ਗੱਲ ਦੇ ਉੱਪਰ ਕਰੂੰਗਾ ਕਿ ਦੇਖੋ, really it's very unfortunate and really very shameful act ਮੈਂ ਕਹਿ ਸਕਦਾ ਹਾਂ। ਮੈਂ ਸਟਾਰਟਿੰਗ ਅੱਜ ਇਸ ਗੱਲ ਦੇ ਉੱਪਰ ਕਰੂੰਗਾ ਕਿ ਜੋ ਵੀ ਇਨਸੀਡੈਂਟਸ ਇੱਥੇ ਹੋਏ ਹੈ, ਦੇਖੋ, ਮੈਂ ਭਾਈ ਸੰਦੀਪ ਸਣੀ ਦੀ ਜੇਕਰ ਗੱਲ ਕਰੀਏ ਤਾਂ ਅੰਡਰ ਟ੍ਰਾਇਲ ਸੀਗੇ ਤੇ 16 ਜੁਲਾਈ 2023 ਤੋਂ ਭਾਈ ਸਾਹਿਬ ਨੂੰ ਅੰਮ੍ਰਿਤਸਰ ਸੈਂਟਰਲ ਜੇਲ੍ਹ ਤੋਂ ਇਸ ਜੇਲ੍ਹ ਦੇ ਵਿੱਚ ਕਨਵਰਟ ਕੀਤਾ ਹੈ ਸਾਡੀਆਂ ਜੇਲ੍ਹ ਅਥਾਰਟੀਜ਼ ਨੇ। ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਦੇਖੋ, ਕੋਈ ਵੀ 2.25 ਸਾਲ ਦਾ ਕੋਈ ਵੀ ਉਹਨਾਂ ਦੀ ਕੋਈ ਡਿਸਪਿਊਟ, ਕੋਈ ਆਲਟਰਕੇਸ਼ਨ, ਮਾਨ ਸਾਹਿਬ ਆਏ ਨੇ, ਬਹੁਤ ਬਹੁਤ ਮੈਂ ਉਹਨਾਂ ਨੂੰ, ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਮਾਨ ਸਾਹਿਬ ਨੇ ਜਿੱਥੇ ਜਿੱਥੇ ਵੀ ਧੱਕਾ ਹੋਇਆ ਉੱਥੇ ਜਾ ਕੇ ਹਾਅ ਦਾ ਨਾਅਰਾ ਮਾਰਿਆ ਹੈ। ਮੈਂ ਇਹ ਗੱਲ ਕਹੂੰਗਾ ਕਿ ਕੋਈ ਵੀ ਡਿਸਪਿਊਟ, ਕੋਈ ਆਲਟਰਕੇਸ਼ਨ ਭਾਈ ਸੰਦੀਪ ਸਿੰਘ ਸਣੀ ਦੇ ਸਾਹਮਣੇ ਨਹੀਂ ਆਈ। ਚਲੋ, ਜਿਹੜੇ ਦੂਸਰੇ ਕੋਈ ਐਨਕਾਊਂਟਰ ਕੇਸ 'ਚ, ਫੇਕ ਐਨਕਾਊਂਟਰ ਕੇਸ ਦੇ ਵਿੱਚ ਤਿੰਨ ਪੁਲਿਸ ਆਫੀਸ਼ੀਅਲਸ ਕਨਵਿਕਟਡ ਨੇ ਔਰ ਕੋਰਟਸ ਵੱਲੋਂ ਕਨਵਿਕਟ ਕੀਤੇ ਗਏ ਨੇ। ਸੋ ਉਹਨਾਂ ਦੇ ਨਾਲ ਜੋ ਹਾਦਸਾ ਹੋਇਆ ਹੈ, ਸਬਸੀਕੁਐਂਟਲੀ ਰੂਲ ਆਊਟ ਕਰਾਂਗੇ, ਪਰ FIR Tripri police station ਵੱਲੋਂ ਇਰਾਦਾ ਕਤਲ ਭਾਈ ਸੰਦੀਪ ਸਿੰਘ ਸਣੀ ਦੇ ਖਿਲਾਫ ਦਰਜ ਕੀਤਾ ਗਿਆ। ਸੋ ਕੀ ਇਨਸਟੀਗੇਸ਼ਨ ਸੀ ਭਾਈ ਸਾਹਿਬ ਨੂੰ? ਪਹਿਲੀ ਗੱਲ, ਸਭ ਤੋਂ ਵੱਡਾ ਸਵਾਲ ਹੈ, ਲੀਗਲ ਗੱਲ ਕਰਾਂਗੇ ਕਿ ਕੀ ਫੇਕ ਐਨਕਾਊਂਟਰ ਕੇਸਿਸ ਜਿਹੜੇ ਕੁਝ ਲੋਕ ਨੇ, ਕਿ ਉਹਨਾਂ ਨੂੰ ਸੈਪਰੇਟ ਤੌਰ ਦੇ ਉੱਪਰ ਸਪੈਸੀਫਿਕ ਅਥਾਰਟੀਜ਼ ਨੇ, ਤੁਸੀਂ ਸੈਪਰੇਟ ਰੱਖੋ। How it can possible ਵੀ ਯਾਰ ਉਹ ਇਕੱਠੇ ਕਿਵੇਂ ਕੀਤੇ ਗਏ? ਬਹੁਤ ਵੱਡੇ ਸਵਾਲ ਨੇ। ਕੀ ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ? ਮੈਨੂੰ ਲੱਗਦਾ ਸ਼ਾਇਦ ਜੇਲ੍ਹ ਅਥਾਰਟੀਜ਼ ਜਾਂ ਆਲਾ ਆਫੀਸਰ ਜ਼ਿਆਦਾ ਚੰਗੇ ਬਿਹਤਰ ਤਰੀਕੇ ਨਾਲ ਦੱਸ ਸਕਦੇ ਨੇ। ਸੋ ਮੈਂ ਗੱਲ ਕਰਦਾ ਹਾਂ ਕਿ ਉਸ ਦਿਨ ਮੈਂ ਹਜੇ ਉਹਦੇ ਮੈਰਿਟ ਦੇ ਉੱਪਰ ਨਹੀਂ ਜਾਣਾ। ਸੋ ਸਬਸੀਕੁਐਂਟਲੀ ਪਰਚਾ ਇੱਕ ਦਿੱਤਾ ਹੈ 232 ਨੰਬਰ, ਉਹਦੇ ਚ ਮੈਡੀਕਲ ਕੇਅਰ ਉਹਨਾਂ ਤਿੰਨਾਂ ਰਿਟਾਇਰਡ ਪੁਲਿਸ ਆਫੀਸਰਸ ਨੂੰ ਦਿੱਤੀ ਗਈ ਹੈ। ਕਿ ਸਾਨੂੰ ਕਨਸਟੀਟਿਊਸ਼ਨਲ ਅਧਿਕਾਰ ਨਹੀਂ ਸੀ? ਆਰਟੀਕਲ 21 ਰਾਈਟ ਟੂ ਲਾਈਫ ਕਾਹਦੇ ਲਈ ਹੈ? ਰਾਈਟ ਟੂ ਲਾਈਫ ਇਸ ਕਰਕੇ ਬਣਾਇਆ ਹੈ ਵੀ ਜੇਕਰ ਕੋਈ ਵੀ ਭਾਵੇਂ ਅੰਡਰ ਟ੍ਰਾਇਲ ਹੈ, ਭਾਵੇਂ ਕਨਵਿਕਟਡ ਹੈ, ਉਹਦੇ ਰਾਈਟਸ ਜਿਹੜੇ ਨੇ ਉਹ ਭਾਵੇਂ ਤੁਸੀਂ ਉਹਨੂੰ ਜੁਡੀਸ਼ੀਅਲ ਰਿਸਟ੍ਰੇਨ ਲੋਕਅਪ ਚ ਕਰ ਲਿਆ, ਪਰ ਰਾਈਟਸ ਕਿਤੇ ਨਾ ਕਿਤੇ ਸਾਡੇ ਜਿਹੜੇ ਨੇ ਉਹ ਸਟੈਂਡ ਕਰਦੇ ਨੇ, ਉਹ ਭਾਵੇਂ ਅਸੀਂ ਅੱਜ ਲੋਕਅਪ ਦੇ ਵਿੱਚ ਵੀ ਹੈਗੇ ਆ। ਸੋ ਕਿਉਂ ਤੁਸੀਂ ਉਹਨਾਂ ਨੂੰ ਕੋਈ ਮੈਡੀਕਲ ਕੇਅਰ, ਇਹ ਗੱਲ ਪ੍ਰਾਈਮਾ ਫੇਸੀ ਸਾਹਮਣੇ ਆਈ ਕਿ ਤੁਸੀਂ ਉਹਨਾਂ ਤਿੰਨਾਂ ਨੂੰ ਮੈਡੀਕਲ ਕੇਅਰ ਦਿੱਤੀ, ਐਕਸਟਰਾ ਮੈਡੀਕਲ ਕੇਅਰ ਦੇਣ ਲਈ ਰਜਿੰਦਰਾ ਹਸਪੀਟਲ ਪਟਿਆਲੇ ਭੇਜਤਾ। ਰੀਅਲੀ ਬਿਲਕੁਲ ਠੀਕ ਕੀਤਾ, ਉਹਨਾਂ ਨੂੰ ਭੇਜਣਾ ਚਾਹੀਦਾ ਸੀ, ਪਰ ਮੇਰਾ ਸਵਾਲ ਇਸ ਗੱਲ ਦਾ ਹੈ ਕਿ ਭਾਈ ਸੰਦੀਪ ਸਣੀ ਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ। ਔਰ ਮੈਂ ਜਿੰਨੀ ਗੱਲ ਕਵਾਂਗਾ, ਮੈਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਾਂਗਾ, ਕੋਈ ਵੀ ਗੱਲ ਪੈਰਾਮੀਟਰਸ ਤੋਂ ਬਾਹਰ ਜਾ ਕੇ ਨਹੀਂ ਕਰਾਂਗਾ। ਸੋ 10 ਤਰੀਕ ਤੋਂ ਲੈ ਕੇ 12 ਤਰੀਕ ਨੂੰ ਕਿਸੇ ਐਡਵੋਕੇਟ ਸਾਹਿਬ ਨੂੰ, ਕਿਸੇ ਪਰਿਵਾਰ ਨੂੰ ਮਿਲਣ ਦੀ ਜੇਕਰ ਨਹੀਂ ਪਰਮਿਸ਼ਨ ਦਿੱਤੀ, ਤਾਂ ਫਿਰ ਜਾ ਕੇ ਅਸੀਂ ਆਨਰੇਬਲ ਕੋਰਟ ਤੋਂ ਜਾ ਕੇ ਦਰਵਾਜ਼ਾ ਖੜਕਾਇਆ। ਫਿਰ ਉਹਨਾਂ ਨੇ, ਜਿਵੇਂ ਹੁਣ ਆਪਾਂ ਗੱਲ ਨੂੰ ਕੰਡੇ ਥੋੜਾ ਸ਼ਾਰਟ ਕਰੀਏ, ਕੱਲ ਉਹਨਾਂ ਨੇ ਇੱਕ ਆਰਡਰ ਪਾਸ ਕਰਤਾ ਕਿ ਤੁਸੀਂ ਇਮੀਡੀਏਟਲੀ ਭਾਈ ਸੰਦੀਪ ਸਣੀ ਨੂੰ ਮੈਡੀਕਲ ਐਗਜ਼ਾਮਿਨ ਕਰਾਓ। ਤੁਸੀਂ ਜਾ ਕੇ ਰਜਿੰਦਰਾ ਹਸਪੀਟਲ ਦੇ ਵਿੱਚ ਐਸਐਮਓ ਸਾਹਿਬ ਦੀ ਅਗਵਾਈ ਦੇ ਵਿੱਚ ਡਾਕਟਰਸ ਦਾ ਪੈਨਲ ਬਿਠਾਇਆ, ਬੋਰਡ ਬਿਠਾਇਆ। ਦੇਖੋ, ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਡਾਕਟਰਸ ਦੇ ਪੈਨਲ ਦੇ ਵਿੱਚ ਜਾਂ ਬੋਰਡ 'ਚ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਾਉਣ ਦੀ ਬਜਾਏ, really it's very unfortunate, again I am using the word, ਕਿਉਂ ਕਰ ਰਹੇ ਹਾਂ? ਕਿਉਂਕਿ ਉਹਨਾਂ ਨੂੰ ਆਨਰੇਬਲ ਕੋਰਟ ਨੇ ਆਰਡਰ ਪਾਇਆ ਕਿ ਯਾਰ ਤੁਸੀਂ ਇਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਾਓ ਤਾਂ ਜੋ ਜਿਹੜਾ ਵੀ ਕੋਈ ਤਸੱਦਦ ਜਾਂ ਕੋਈ ਇਸ ਤਰੀਕੇ ਦੀ ਗੱਲਬਾਤ ਉਹ ਰੂਲ ਆਊਟ ਹੋਵੇ, ਫਾਈਂਡ ਆਊਟ ਹੋਵੇ। ਉਹਨਾਂ ਨੂੰ ਜਾ ਕੇ ਇੰਸਟੈਡ ਆਫ ਮੈਡੀਕਲ ਉਹਨਾਂ ਨੂੰ ਸਾਰਾ ਐਗਜ਼ਾਮਿਨ ਕਰਦੇ, ਉਹਨਾਂ ਨੂੰ ਜਾ ਕੇ ਸੰਗਰੂਰ ਡਿਸਟ੍ਰਿਕਟ ਜੇਲ੍ਹ, ਸੈਂਟਰਲ ਜੇਲ੍ਹ ਚੋਂ ਕੱਢ ਕੇ ਸੰਗਰੂਰ ਡਿਸਟ੍ਰਿਕਟ ਜੇਲ੍ਹ ਜਾ ਕੇ ਟ੍ਰਾਂਸਫਰ ਕੀਤਾ ਗਿਆ ਹੈ। ਹੁਣ ਇਹ ਆਰਡਰਸ ਕਿਹਨੇ ਪਾਸ ਕੀਤੇ ਨੇ? ਆਲਾ ਆਫੀਸਰਸ ਨੇ, ਡੀਜੀਪੀ, ਏਡੀਜੀਪੀ ਜੇਲ੍ਹਸ ਨੇ ਕੀਤੇ, ਡੀਆਈਜੀ ਜੇਲ੍ਹਸ ਨੇ ਕੀਤੇ, ਤੇ ਉਹਨਾਂ ਨੇ ਕਿਹਾ ਹੈ। ਹੁਣ ਸਾਡੀ ਉੱਥੇ ਰਿਪਲਾਈ ਕੀ ਦੇ ਰਹੇ ਨੇ ਕੋਰਟ 'ਚ? ਕਹਿੰਦੇ ਜੀ ਅਸੀਂ ਤਾਂ ਨਹੀਂ ਮੈਡੀਕਲ ਅਸੀਂ ਉਹਨਾਂ ਦਾ ਐਗਜ਼ਾਮਿਨ ਕਰ ਰਹੇ ਕਿਉਂਕਿ ਹੋ ਸਕਦਾ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋਵੇ।
ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਕੀ ਇੱਥੋਂ ਸੈਂਟਰਲ ਜੇਲ੍ਹ ਪਟਿਆਲੇ ਤੋਂ ਰਜਿੰਦਰਾ ਹਸਪੀਟਲ ਤੱਕ ਜਾਣ ਨੂੰ ਲਾਅ ਐਂਡ ਆਰਡਰ ਡਿਸਟਰਬ ਹੋ ਸਕਦਾ ਹੈ? ਕੀ ਤੁਸੀਂ ਮੈਨੂੰ ਇਹ ਦੱਸੋ ਵੀ ਇੱਥੋਂ ਸੰਗਰੂਰ ਜੇਲ੍ਹ ਤੇ ਲੈ ਕੇ ਜਾਣ ਤੱਕ ਲਾਅ ਐਂਡ ਆਰਡਰ ਡਿਸਟਰਬ ਨਹੀਂ ਸੀ ਹੋਇਆ? ਜਦੋਂ ਅਸੀਂ ਕੱਲ ਫਿਰ ਦੁਪਹਿਰੇ 2 ਵਜੇ, ਕਿਉਂਕਿ ਮੈਂ ਵੀ ਇੱਕ ਧਈਆ ਮਾਰ ਲਿਆ ਸੀ, ਮੈਂ ਆਪਣੇ ਵਕੀਲਾਂ ਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਇੱਕ ਗੱਲ ਏ, ਮੈਂ ਕਿਹਾ ਹੁਣ ਜਿੱਥੇ ਆਪਾਂ ਖੜੇ ਆ ਨਾ, ਹਿੱਲਣਾ ਨਹੀਂ। ਮੈਂ 2 ਵਜੇ ਵਕੀਲਾਂ ਦੀ ਪਰਮਿਸ਼ਨ ਦੀ ਐਪਲੀਕੇਸ਼ਨ, ਅਸੀਂ ਜਦੋਂ ਆਨਰੇਬਲ ਕੋਰਟ ਦੇ ਵਿੱਚ ਜਾ ਰਹੇ ਹਾਂ ਵੀ ਸਾਨੂੰ ਤਾਂ ਐਟਲੀਸਟ ਫੈਮਿਲੀ ਮੈਂਬਰਸ ਨੂੰ ਪਰਮਿਸ਼ਨ ਦਵੋ, ਤੇ ਉੱਥੇ ਜਾ ਕੇ ਸਾਹਮਣੇ ਗੱਲ ਆਈ ਕਿ ਜੇ ਸਾਡੇ ਵਾਸਤੇ ਰੀਅਲ it's very shocking ਕਿ ਪਤਾ ਲੱਗਿਆ ਕਿ ਉਹ ਤਾਂ ਯਾਰ ਉਹਨਾਂ ਦੀ ਤਾਂ ਜੇਲ੍ਹ ਟ੍ਰਾਂਸਫਰ ਕਰਤੀ। ਮੈਨੂੰ ਇਹ ਦੱਸਿਆ ਜਾਵੇ, ਇੱਕ ਸਵਾਲ ਹੈ ਬਹੁਤ ਵੱਡਾ ਇਸ ਸਿਸਟਮ ਤੇ, ਅਸੀਂ ਕਰ ਸਕਦੇ ਹਾਂ, ਹਰ ਬੰਦੇ ਨੂੰ ਰਾਈਟ ਹੈ ਬੋਲਣ ਦਾ, ਕਿ ਕੀ ਆਨਰੇਬਲ ਕੋਰਟ ਨੇ ਜਦੋਂ ਸਵੇਰੇ 10, 10:30 ਵਜੇ ਆਰਡਰ ਕਰਤਾ ਸੀ, ਸੁਪਰਡੈਂਟ ਜੇਲ੍ਹ ਪਟਿਆਲਾ ਨੂੰ ਆਰਡਰ ਸੀ, ਕਿ ਤੁਹਾਡੀ ਕੰਪਲਾਇੰਸ ਕਰਨੀ ਬਣਦੀ ਸੀ ਕਿ ਨਹੀਂ ਬਣਦੀ ਸੀ? ਕੀ ਫਿਰ ਮੈਂ ਇੱਥੋਂ ਕੀ ਅਸੀਂ ਲਈਏ, ਇੱਥੋਂ ਕੀ ਸਾਨੂੰ ਦਿਖ ਰਿਹਾ ਹੈ ਕਿ ਜੋ ਤੁਸੀਂ ਤਸੱਦਦ ਢਾਇਆ ਸੀ, ਜੋ ਬਰੂਟੈਲਿਟੀ ਕੀਤੀ ਸੀ, ਸਾਨੂੰ ਇਹ ਦਿਖ ਰਿਹਾ ਹੈ ਕਿ ਉਸ ਬਰੂਟੈਲਿਟੀ ਨੂੰ ਛੁਪਾਉਣ ਲਈ ਉਹਨਾਂ ਦੀ ਜੇਲ੍ਹ ਟ੍ਰਾਂਸਫਰ ਕਰਕੇ ਤੇ ਉਹਨਾਂ ਨੂੰ ਸੰਗਰੂਰ ਛੱਡਿਆ ਗਿਆ। ਅਸੀਂ ਫਿਰ ਕਿਉਂਕਿ ਲੀਗਲ ਪੈਰਾਮੀਟਰਸ ਰਹਿ ਕੇ ਗੱਲ ਕਰਾਂਗੇ, ਅਸੀਂ ਐਪਲੀਕੇਸ਼ਨ ਪੁੱਟ ਅਪ ਕੀਤੀ ਵੀ ਇਮੀਡੀਏਟਲੀ ਜੇਲ੍ਹ ਸੁਪਰਡੈਂਟ ਸੰਗਰੂਰ ਨੂੰ ਹਦਾਇਤ ਕਰੋ ਵੀ ਪ੍ਰੋਡਕਸ਼ਨ ਵਾਰੰਟ ਤੇ ਸਵੇਰੇ 10 ਵਜੇ ਕੋਰਟ ਤੋਂ ਲੈ ਕੇ ਆਉਣ ਤੇ ਫਿਰ ਉਹਨਾਂ ਦਾ ਮੁਆਇਨਾ ਕਰਾਇਆ ਜਾਵੇ। ਰਾਈਟਲੀ ਜੱਜ ਸਾਹਿਬ ਨੇ ਫੇਰ ਆਰਡਰ ਕੀਤਾ, ਜੇਲ੍ਹ ਸੁਪਰਡੈਂਟ ਨੂੰ 3, 3:30 ਵਜੇ ਨਾਲ ਸ਼ਿਵਰਾਜ ਬਾਊ ਮਾਜਰਾ, ਕਮਲ ਹਰੀ, ਅਸੀਂ ਸਾਰੇ ਇਕੱਠੇ, ਕਿਉਂਕਿ ਟੀਮ ਸਾਰੀ ਸੀਗੀ। ਸੋ ਉਹਨਾਂ ਨੇ, ਜੱਜ ਸਾਹਿਬ ਨੇ ਲੇਟ ਇਵਨਿੰਗ ਇੱਕ ਆਰਡਰ ਪਾਸ ਕੀਤਾ ਕਿ ਸਵੇਰੇ 10 ਵਜੇ ਮੇਰੀ ਕੋਰਟ 'ਚ ਲਿਆ ਕੇ ਹਾਜ਼ਰ ਕਰੋ, ਤਾਂ ਜੋ ਮੈਂ ਫਰਦਰ ਜਿਹੜਾ ਉਹਦਾ, ਤੁਸੀਂ ਕਹ ਲਓ ਲੀਗਲ ਉਹਨਾਂ ਦੇ ਜਿਹੜੇ ਰੈਮੇਡੀਜ਼ ਨੇ ਉਹ ਅਵੇਲ ਕਰ ਸਕਾਂ, ਤਾਂ ਜੋ ਅਸੀਂ ਮੁਆਇਨਾ ਕਰਾ ਸਕੀਏ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਕਲ ਆਵੇ। ਸੋ ਸਵੇਰੇ ਅੱਜ 10 ਵਜੇ, 9:30 ਵਜੇ ਮੈਨੂੰ ਲੱਗਦਾ ਵੀ ਅਸੀਂ ਆਪਣੀ ਟੀਮ ਲੈ ਕੇ ਅਸੀਂ ਆਨਰੇਬਲ ਕੋਰਟ ਦੇ ਵਿੱਚ ਆ ਗਏ। ਪਰ subsequently, really again very unfortunate ਕਿ 10:30 ਵਜੇ ਤੱਕ ਮਾਣਯੋਗ ਸੁਪਰਡੈਂਟ ਜੇਲ੍ਹ ਸੰਗਰੂਰ ਨੇ, ਮੈਨੂੰ ਨਹੀਂ ਪਤਾ ਹੁਣ ਇਹਦੇ ਪਿੱਛੇ ਕੀ ਰੀਜ਼ਨਸ ਨੇ, ਉਹਨਾਂ ਨੂੰ ਕੋਰਟ ਦੇ ਵਿੱਚ ਲਿਆ ਕੇ ਪ੍ਰੋਡਿਊਸ ਕਰਨ ਦੀ ਬਜਾਏ ਉਹਨਾਂ ਨੂੰ ਸੰਗਰੂਰ ਜੇਲ੍ਹ 'ਚ ਰੱਖਣਾ ਹੀ ਬਿਹਤਰ ਸਮਝਿਆ। ਹੁਣ ਇਹਦੇ ਉੱਤਰ ਕੀ ਨੇ ਇਸ ਗੱਲ ਤੇ? ਮੈਂ ਕੀ ਸਮਝਿਆ ਇਸ ਗੱਲ ਤੋਂ? 10:30 ਵਜੇ ਜੱਜ ਸਾਹਿਬ ਨੇ ਫਿਰ ਵੀਸੀ, ਕਹਿੰਦੇ ਵੀ ਫਿਰ ਆਪਾਂ ਹੁਣ ਵੀਸੀ ਤੇ ਲੈਂਦੇ ਹਾਂ। ਔਰ ਵੀਸੀ ਤੇ ਜਦੋਂ ਉਹਨਾਂ ਨੂੰ ਲਿਆ, ਭਾਈ ਸੰਦੀਪ ਸਿੰਘ ਸਣੀ ਨੇ ਲੂੰ ਕੰਡੇ ਖੜੇ ਕਰਨ ਵਾਲੀ ਗੱਲ ਸਾਰੀ ਸਾਹਮਣੇ ਦੱਸੀ। ਭਾਈ ਸੰਦੀਪ ਸਿੰਘ ਸਣੀ ਨੇ ਦੱਸਿਆ, ਜੱਜ ਸਾਹਿਬ ਨੂੰ ਦੱਸਿਆ, ਔਰ ਮੈਂ ਨਹੀਂ ਗੱਲ ਕਹਿ ਰਿਹਾ, ਇਹ ਚੀਜ਼ ਸਾਰੀ ਸਟੇਟਮੈਂਟ ਰਿਕਾਰਡ ਹੋ ਗਈ ਹੈ ਕੋਰਟ 'ਚ, ਜਿੱਥੇ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਇਸ ਲੈਵਲ ਦਾ ਤਸੱਦਦ ਢਾਇਆ ਹੈ, ਮੇਰੇ ਨਾਲ ਬਰੂਟੈਲਿਟੀ ਇਸ ਲੈਵਲ ਦੀ ਕੀਤੀ ਹੈ। ਔਰ ਜਦੋਂ ਦੱਸ ਰਹੇ ਸੀ, ਜੱਜ ਸਾਹਿਬ ਕਹਿੰਦੇ ਕਿ ਤੁਸੀਂ ਦੱਸੋ ਕਿੱਥੇ ਕਿੱਥੇ, ਤੁਸੀਂ ਕੱਪੜੇ ਉਤਾਰ ਕੇ ਦੱਸੋ।
ਔਰ ਉੱਥੇ ਚਲੋ ਲੇਡੀ ਆਫੀਸਰ ਸੀਗੇ ਸਾਡੇ ਮਾਨਯੋਗ, ਉਹਨਾਂ ਨੇ ਮੈਨੂੰ, ਮੇਰੀ ਟੀਮ ਨੂੰ ਤੇ ਪੀਪੀ ਸਾਹਿਬ ਨੂੰ ਕਿਹਾ ਵੀ ਪੀਪੀ ਸਾਹਿਬ ਦੇਖੋ ਤੁਸੀਂ। ਔਰ ਜਦੋਂ ਉਹਨਾਂ ਨੇ ਆਪਣੇ ਥੱਲੜੇ ਵਸਤਰ ਉਤਾਰੇ, ਮੈਂ ਕਹਿੰਦਾ ਮੇਰੇ ਕੰਨਾਂ ਨੂੰ ਹੱਥ ਲੱਗ ਗਏ, ਲੂੰ ਕੰਡੇ ਖੜੇ ਹੋ ਗਏ ਵੀ ਜਿਸ ਤਰੀਕੇ ਨਾਲ ਜਿਹਨੂੰ ਆਪਾਂ ਕਹਿ ਦੇਣਾ ਵੀ ਫੇਹ ਕੇ ਰੱਖਤਾ ਫੜ ਕੇ। ਔਰ ਮੈਂ ਗੱਲ, ਮੈਨੂੰ ਕੋਈ ਗੁਰੇਜ਼ ਨਹੀਂ ਇਸ ਗੱਲ 'ਚ ਕਹਿਣ 'ਚ ਵੀ ਸਬਸੀਕੁਐਂਟਲੀ ਉਹਨਾਂ ਦੀ ਸਟੇਟਮੈਂਟ ਰਿਕਾਰਡ ਹੋ ਗਈ ਹੈ, ਬਿਲਕੁਲ ਸਟੇਟਮੈਂਟ ਰਿਕਾਰਡ ਹੋਈ ਹੈ। ਜੱਜ ਸਾਹਿਬ ਨੇ ਸਾਡਾ ਆਰਡਰ ਕੀਤਾ ਹੈ ਵੀ ਵਕੀਲ ਸਾਹਿਬ ਤੁਹਾਡੀਆਂ ਆਰਟੀਕਲ 22 ਲੀਗਲ ਅਸਿਸਟੈਂਸ, ਮਾਨ ਸਾਹਿਬ ਬੈਠੇ ਨੇ, ਬਹੁਤ ਰਿਸਪੈਕਟੇਬਲ ਨੇ, ਬਹੁਤ ਕਦਰ ਇਹਨਾਂ ਦੀ। ਉਹਨਾਂ ਤੋਂ ਇਲਾਵਾ ਸਾਡੇ ਬਹੁਤ, ਮੈਂ ਸੌਰੀ, ਮੈਂ ਸਾਡੇ ਸਭ ਤੋਂ ਸਾਡੀ ਮਹਾਨ ਹਸਤੀ ਸਾਡੇ ਕੌਮ ਦੀ ਜਥੇਦਾਰ ਹਵਾਰਾ ਸਾਹਿਬ ਦੇ ਫਾਦਰ ਸਾਹਿਬ ਬੈਠੇ ਨੇ। ਸੋ ਅੰਕਲ ਉਵੇਂ ਨੇ, ਉਵੇਂ ਜਿੰਨੇ ਵੀ ਹੋ ਤੁਸੀਂ ਸਾਰੇ ਸਾਡੇ ਲਈ ਉਨੇ ਹੀ ਸਾਡੇ, ਅਸੀਂ ਕੌਮ ਦੇ ਹੀ ਬੰਦੇ ਆ। ਕੋਈ ਉਹ ਬਾਅਦ 'ਚ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕਾਲਾ ਕੋਟ ਇਹ ਤਾਂ ਸਾਰਾ ਬਾਅਦ 'ਚ ਹੀ ਗੱਲਾਂ ਹੁੰਦੀਆਂ ਨੇ ਵੀ ਅਸੀਂ ਵਕੀਲ ਆ ਜਾਂ ਉਹ ਦੂਸਰੀਆਂ ਤੀਸਰੀਆਂ ਗੱਲਾਂ ਨੇ। ਸੋ ਮੈਂ ਗੱਲ ਨੂੰ ਕੰਟੀਨਿਊ ਕਰਦਾ ਹਾਂ ਵੀ ਉਸ ਤੋਂ ਬਾਅਦ ਸਾਨੂੰ ਆਨਰੇਬਲ ਕੋਰਟ ਨੇ ਕਿਹਾ ਵੀ ਆਰਟੀਕਲ 22 ਲੀਗਲ ਅਸਿਸਟੈਂਸ, 41D ਪੜ੍ਹ ਲਓ ਤੁਸੀਂ ਪੁਰਾਣੇ ਕਾਨੂੰਨ ਦਾ ਮਾਨ ਸਾਹਿਬ, ਨਵੇਂ ਕਾਨੂੰਨ ਚ 38 BNSS। ਉਹ ਕਹਿੰਦੇ ਕਿ ਤੁਸੀਂ, ਅਪੈਕਸ ਕੋਰਟ ਕਹਿੰਦੀ ਹੈ ਤੁਸੀਂ ਵਕੀਲਾਂ ਨੂੰ ਲੀਗਲ ਰੀਕੋਰਸ ਕੀ ਲੈਣਾ, ਕੀ ਲੀਗਲ ਅਸਿਸਟੈਂਸ ਲੈਣੀ ਹੈ, ਤੁਸੀਂ ਕਿਸੇ ਨੂੰ ਰਿਸਟ੍ਰੇਨ ਨਹੀਂ ਕਰ ਸਕਦੇ। ਜੱਜ ਸਾਹਿਬ ਨੇ ਸਾਡਾ ਚਾਰ ਵਕੀਲਾਂ ਦਾ ਆਰਡਰ ਪਾਸ ਕੀਤਾ। ਤੁਸੀਂ ਇੱਕ ਚੀਜ਼ ਦੇਖੋ ਵੀ ਕਿਸ ਹੱਦ ਤੱਕ ਹਾਲਾਤ ਪਹੁੰਚੇ ਨੇ ਵੀ ਅਸੀਂ ਜੇਕਰ ਮੈਨੂੰ ਕਿਤੋਂ ਕਿਸੇ ਕੋਰਟ ਤੋਂ ਮੈਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ, ਜੇਕਰ ਮੇਰੇ ਕੋਲ ਲਾਇਸੈਂਸ ਮੈਨੂੰ ਬਾਰ ਕੌਂਸਲ ਨੇ ਦਿੱਤਾ ਹੈ ਤਾਂ ਮੈਂ ਕਿਸੇ ਵੀ ਕੇਸ 'ਚ during the course of investigation, whole course of investigation ਤੇ ਜੁਡੀਸ਼ੀਅਲ ਲੋਕਅਪ ਸਿਰਫ ਆਪਣਾ ਜਾ ਕੇ ਮੈਂ ਵਕਾਲਤਨਾਮਾ ਜਾਂ ਆਪਣਾ ਨਾਮ ਦੱਸਣਾ ਤੇ ਮੈਨੂੰ ਮਿਲਾਉਣ ਦਾ ਫਰਜ਼ ਹੈ। ਪਰ ਇਸ ਕੇਸ 'ਚ ਮੈਨੂੰ ਆਨਰੇਬਲ ਕੋਰਟ ਤੋਂ ਆਰਡਰ ਆਬਟੇਨ ਕਰਨਾ ਪਿਆ। ਮੈਂ ਆਰਡਰ ਲਿਆ, ਆਰਡਰ ਲੈ ਕੇ 1:05 ਤੇ, 1 ਤੋਂ 1:30 ਦਾ ਅੱਧੇ ਘੰਟੇ ਦਾ ਸਾਡਾ ਆਰਡਰ ਸੀ, 1:05 ਤੇ ਅਸੀਂ ਖੜੇ ਹਾਂ। 30 ਮਿੰਟ ਮੈਨੂੰ ਵੇਟ ਕਰਾਇਆ ਗਿਆ, ਸਿਰਫ ਬਾਹਰ ਖਿਲਾਰਿਆ ਧੁੱਪ 'ਚ ਵੀ ਇਹਨੂੰ ਜਲੀਲ ਕਰਨਾ ਤਾਂ ਜੋ ਉੱਥੋਂ ਵਾਪਸ ਚਲੇ ਜਾਣ। ਮੈਂ 1:27 ਤੇ ਜੇਲ੍ਹ ਸੁਪਰਡੈਂਟ ਸਾਹਿਬ ਨੂੰ ਮੈਂ ਫੋਨ ਕੀਤਾ। ਮੈਂ ਕਿਹਾ, ਜੇਲ੍ਹ ਸੁਪਰਡੈਂਟ ਸਾਹਿਬ, ਮੈਂ ਆਇਆ, ਮੇਰੀ ਲੌਫੁਲ ਕਪੈਸਿਟੀ ਮੈਨੂੰ ਮਿਲਾਓ, ਮੈਨੂੰ ਤੁਸੀਂ ਕਿਉਂ ਨਹੀਂ ਮਿਲਾਉਣ ਦੇ ਰਹੇ? ਕਹਿੰਦੇ ਜੀ 5 ਮਿੰਟ ਦੇ ਦਿਓ, ਹਜੇ ਥੋੜੀ ਜਿਹੀ ਆਰਡਰ ਦੀ ਕਲੈਰਿਟੀ ਕਰਦੇ ਆ। ਔਰ 1:30 ਵੱਜਣ ਡਏ ਸੀ, ਮਿੰਟ ਰਹਿ ਗਏ ਪਿੱਛੇ 6, ਹੁਣ 6 ਮਿੰਟ 'ਚ ਮੈਂ ਕੀ ਮੁਲਾਕਾਤ ਕਰਾਂ? ਸਬਸੀਕੁਐਂਟਲੀ ਜਦੋਂ ਅਸੀਂ ਉਹਨਾਂ ਨੂੰ ਜਾ ਕੇ ਸਮਝਾਇਆ, ਕਹਿੰਦੇ ਜੀ ਆਰਡਰ ਤਾਂ ਹਰਦੀਪ ਸਿੰਘ ਦਾ। ਮੈਂ ਕਿਹਾ ਜੀ ਹਰਦੀਪ ਸਿੰਘ ਨੇ ਤਾਂ ਐਪਲੀਕੇਸ਼ਨ ਪਾਈ ਸੀ, ਆਰਡਰ ਤਾਂ ਭਾਈ ਸੰਦੀਪ ਸਿੰਘ ਨੂੰ ਮਿਲਣ ਦਾ ਹੈ। ਸਬਸੀਕੁਐਂਟਲੀ ਫਿਰ ਜਦੋਂ ਫਾਈਨਲੀ ਭਾਈ ਸੰਦੀਪ ਸਿੰਘ ਨੂੰ ਸਾਨੂੰ ਮਿਲਾਇਆ ਗਿਆ, ਲਗਭਗ 25, 30, 35 ਮਿੰਟ ਮਿਲਾਇਆ। ਸੋ ਜਿਹੜੀ ਫਿਰ ਉਹਨਾਂ ਨੇ ਜਿਹੜੀ ਫਿਰ ਕਹਾਣੀ ਸੁਣਾਈ ਆਪਣੀ ਕੁੱਟਮਾਰ ਦੀ, ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਇਸ ਗੱਲ ਤੇ ਕਰੂੰਗਾ ਕਿ ਦੇਖੋ, ਇੱਥੇ ਕੋਈ ਇਸ ਤਰੀਕੇ ਦਾ ਮਾਮਲਾ ਨਹੀਂ, ਕੋਈ ਕੱਲ੍ਹ ਨੂੰ ਕਹਿ ਦੇਵੇ ਵੀ ਇੱਥੇ ਆ ਕੇ ਕੋਈ ਵਕੀਲ ਸਾਹਿਬ ਆਏ ਜਾਂ ਕੋਈ ਇਸ ਤਰੀਕੇ ਦੀ ਪ੍ਰੋਵੋਕੇਟਿਵ ਜਾਂ ਕੋਈ ਇਸ ਤਰੀਕੇ ਦੀ ਸਪੀਚ ਦੇ ਗਏ ਜਾਂ ਕੋਈ ਇਸ ਤਰੀਕੇ ਦੀ ਕਰ ਗਏ ਵੀ ਯਾਰ ਜਿਹਦੇ ਨਾਲ ਕੋਈ ਕੱਲ੍ਹ ਨੂੰ ਕੋਈ ਪ੍ਰਵੋਕ ਹੋ ਜਾਵੇ। ਦੇਖੋ, ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਆਪਾਂ ਇਹ ਜਿਹੜੀ ਫਾਈਟ ਹੈ, ਮਾਨ ਸਾਹਿਬ ਬੈਠੇ ਨੇ, ਕਿਉਂਕਿ ਕੁਛ ਹੁਣ ਜੇ ਮੈਂ ਘਰੋਂ ਗੱਲ ਦੱਸਾਂਗਾ ਤਾਂ ਬਹੁਤ ਧਾਰਮਿਕ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੇਗੀ। ਮੈਂ ਕਰਕਸ ਕਰਾਂਗਾ ਇਸ ਗੱਲ ਦਾ, ਜ਼ਿਆਦਾ ਨਹੀਂ ਆਪਾਂ ਉਹਦੇ ਤੇ ਜਾਵਾਂਗੇ, ਕਿਉਂਕਿ ਮੈਨੂੰ ਲੱਗਦਾ ਮੈਂ ਵੀ ਇੱਕ ਆਮ ਬੰਦਾ ਹੀ ਹਾਂ, ਘਰ ਤੋਂ ਹੀ ਉੱਠੇ ਹਾਂ ਅਸੀਂ, ਪਿੰਡਾਂ ਪੁੰਡਾਂ ਵਾਲੇ ਬੱਚੇ ਹਾਂ। ਸੋ ਮੈਨੂੰ ਇਹ ਲੱਗਦਾ ਵੀ ਜੇ ਮੈਂ ਕੋਈ ਇਸ ਤਰੀਕੇ ਦੀ ਗੱਲ ਕਰਾਂ ਤਾਂ ਕੱਲ੍ਹ ਨੂੰ ਕੋਈ ਕਹੇ ਯਾਰ ਤੁਸੀਂ ਇਸ ਤਰੀਕੇ ਦੀ ਸਪੀਚ ਕਰਤੀ ਯਾਰ, ਉਹ ਲਾਅ ਐਂਡ ਆਰਡਰ ਡਿਸਟਰਬ ਹੋ ਗਿਆ। ਪਰ ਮੈਂ ਇੱਕੋ ਗੱਲ ਹੀ ਕਹਾਂਗਾ ਕਿ ਜੋ ਅੱਜ ਉਹਨਾਂ ਨੇ ਉੱਥੇ ਗੱਲਾਂ ਦੱਸੀਆਂ ਭਾਈ ਸਾਹਿਬ ਨੇ, ਔਰ ਤੁਸੀਂ ਇਹ ਦੇਖੋ ਵੀ ਮੈਨੂੰ, ਮੇਰੀ ਟੀਮ ਨੂੰ ਇੰਸਟੈਡ ਆਫ ਵੀ ਸਾਨੂੰ ਇਕੱਲਿਆਂ ਨੂੰ ਮੌਕਾ ਦਿੰਦੇ, ਦੋ ਡਿਪਟੀ ਜੇਲ੍ਹ ਸੁਪਰਡੈਂਟ ਸਾਡੇ ਨਾਲ ਬਿਠਾਤੇ। ਜਦੋਂ ਭਾਈ ਸਾਹਿਬ ਆਏ ਤੇ ਭਾਈ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਭਾਈ ਸਾਹਿਬ ਮੈਂ ਆਇਆ, ਮੈਂ ਲਾਇਰ ਹਾਂ, ਤੁਸੀਂ ਮੈਨੂੰ ਇੱਕ ਇੱਕ ਚੀਜ਼ ਖੋਲ੍ਹ ਕੇ ਦੱਸਣੀ ਹੈ, ਮੈਂ ਸਾਰਾ ਕੁਝ ਪੁੱਛਣਾ ਹੈ, ਕਿਵੇਂ ਕਿਵੇਂ ਇੰਸੀਡੈਂਸ ਹੋਇਆ। ਪਰ ਜੋ ਕਹਾਣੀ ਉਹਨਾਂ ਨੇ ਬਿਆਨ ਕੀਤੀ, ਮੈਂ ਸਾਰੀ ਖੋਲ੍ਹ ਕੇ ਨਹੀਂ ਦੱਸਾਂਗਾ, ਬਹੁਤ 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 ਪੇਨਫੁਲ ਹੈ। ਜੋ ਕਹਾਣੀ ਬਿਆਨ ਕੀਤੀ ਹੈ, ਜੋ ਦਮਾਲਾ ਸਾਹਿਬ ਤੋਂ ਲੈ ਕੇ ਕੇਸਾਂ ਤੋਂ ਲੈ ਕੇ ਕਿਸ ਤਰੀਕੇ ਦੇ ਨਾਲ ਕੱਪੜੇ ਲੁਹਾਏ ਉੱਪਰਲੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਪਟੇ ਮਾਰੇ, ਸੁੱਕੇ ਧਨ ਤੇ ਮਾਰੇ, ਫਿਰ ਉਹਨੂੰ ਗਿੱਲੇ ਧਨ ਕਰਨ ਤੋਂ ਬਾਅਦ ਗਿੱਲਾ ਪਟਾ ਕਰਕੇ ਮਾਰਿਆ, ਕਿਉਂਕਿ ਤੌਰ ਤਰੀਕੇ ਬਹੁਤ ਨੇ ਇਹਨਾਂ ਕੋਲ, ਤਸੱਦਦ ਢਾਉਣ ਦੇ ਬਹੁਤ ਜ਼ਿਆਦਾ ਐਕਸਪੀਰੀਅੰਸ ਨੇ ਤੇ ਭਾਈ ਮੰਨਣ ਵਾਲੀਆਂ ਗੱਲਾਂ ਨੇ। ਸੋ ਮੈਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਸਾਰੀ ਗੱਲਬਾਤ ਦੱਸੀ, ਔਰ ਇੱਕ ਚੀਜ਼ ਜਿਹੜੀ ਸਭ ਤੋਂ ਪੇਨਫੁਲ ਸੀ ਉਹ ਇਹ ਸੀ, ਮੈਂ ਕਿਹਾ ਭਾਜੀ ਪਿੱਛੇ ਤਾਂ ਦੇਖਿਆ ਨਹੀਂ ਜਾ ਰਿਹਾ। ਕਹਿੰਦੇ ਜੀ ਵੀ ਤੁਸੀਂ ਇਹ ਦੇਖੋ ਵੀ ਤਿੰਨ ਕਛਹਿਰੇ ਮੇਰੇ ਖੂਨ ਨਾਲ ਲੱਥ-ਪੱਥ ਹੋ ਗਏ। ਜਿਵੇਂ ਆਪਾਂ ਕਛਹਿਰਾ ਨਿਚੋੜਦੇ ਹਾਂ ਨਾ, ਉਸ ਤਰੀਕੇ ਦੇ ਨਾਲ ਉਹਨਾਂ ਦਾ ਖੂਨ ਨਿਚੜਿਆ ਹੈ। ਤੇ ਜਿਸ ਤੌਰ ਤਰੀਕੇ ਨਾਲ ਐਡੀ ਮੋਟੀ ਉਹਨਾਂ ਨੇ ਕਿਹਾ ਭਾਜੀ ਵੀ ਸੋਟੀ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਥੱਲਿਓਂ ਫੇਹ ਫੇਹ ਕੇ ਰੱਖਣ ਦੀ ਕੋਸ਼ਿਸ਼ ਕੀਤੀ, ਤੇ ਥੱਲੇ ਜਿਹੜਾ ਵੌਂਡ ਹੈ ਪੈਰ 'ਚ ਵੌਂਡ, ਉਹ ਕਾਫੀ ਸੈਂਟੀਮੀਟਰ ਹੈ। ਤੇ ਉਸ ਤੋਂ ਉੱਪਰ ਦੀ ਗੱਲ ਇਹ ਦੱਸੀ ਹੈ ਕਿ 4 ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ। 4 ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ। ਹੌਸਲਾ ਰੱਖੋ ਭਾਜੀ, ਪਲੀਜ਼ ਹੌਸਲਾ ਰੱਖੋ। ਇਹ ਬੜਾ ਮੈਂ ਤੁਹਾਨੂੰ ਇੱਕ ਅੱਜ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਮਾਨ ਸਾਹਿਬ ਬੈਠੇ ਨੇ, ਉਹ ਜਥੇਦਾਰ ਹਵਾਰਾ ਸਾਹਿਬ ਦੇ ਫਾਦਰ ਸਾਹਿਬ ਬੈਠੇ ਨੇ, ਮੈਂ ਦੋਵੇਂ ਭਰਾ ਹੀ ਇਮੋਸ਼ਨਲ ਹੋ ਗਏ ਨੇ, ਸਾਡੇ ਭਰਾ ਨੇ, ਬਹੁਤ ਇਮੋਸ਼ਨਲ ਸਮਾਂ ਹੈ। ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਦੇਖੋ ਹੁਣ ਜਿਹੜਾ ਸਮਾਂ ਹੈ, ਹੌਸਲਾ ਰੱਖੋ ਭਾਜੀ, ਜਦੋਂ ਤੁਹਾਡੇ ਨਾਲ ਹਵਾਰਾ ਸਾਹਿਬ ਦੇ ਫਾਦਰ ਸਾਹਿਬ ਬੈਠੇ ਨੇ, ਇੱਧਰ ਮਾਨ ਸਾਹਿਬ ਨੇ, ਸਾਰੇ ਭੈਣ ਭਰਾ ਹੀ ਬੈਠੇ ਆ ਆਪਾਂ। ਸੋ ਮੇਰਾ ਵੀ, ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਮਾਨ ਸਾਹਿਬ, ਇੱਕ ਗੱਲ ਜ਼ਰੂਰ ਸੁਣਿਓ ਪਲੀਜ਼। ਮੈਨੂੰ ਵੀ ਲੱਗਦਾ ਵੀ ਜਿਵੇਂ ਮੈਂ ਕਾਲਾ ਕੋਟ ਆਪਣਾ ਕਾਰ ਚ ਉਤਾਰ ਕੇ ਆਇਆ ਔਰ ਮੈਂ ਅੱਜ ਕੁਦਰਤੀ ਯੂਨੀਫਾਰਮ ਪਾਈ ਏ, ਮਤਲਬ ਅਦਰਵਾਈਜ਼ ਮੈਂ ਸਟਾਰਟਿੰਗ ਅੱਜ ਇਸ ਗੱਲ ਤੋਂ ਕੀਤੀ ਸੀ ਵੀ ਮੇਰਾ ਅਧਿਕਾਰ ਕੋਰਟਾਂ 'ਚ ਵੱਖਰਾ ਹੈ, ਪਰ ਬੀਇੰਗ ਏ ਪੰਜਾਬ ਦੇ ਵਿੱਚ ਤਾਂ ਯਾਰ ਅਸੀਂ ਵੀ ਪੰਜਾਬ ਦੇ ਹੀ ਰਹਿਣ ਵਾਲੇ ਹਾਂ, ਅਸੀਂ ਵੀ ਸਿੱਖ ਪਰਿਵਾਰਾਂ ਦੇ ਹਾਂ, ਜਿਹੜਾ ਫਤਿਹਗੜ੍ਹ ਸਾਹਿਬ ਨੂੰ ਬਿਲੋਂਗ ਕਰਦੇ ਹਾਂ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇਸ ਲੈਵਲ ਦੇ ਤਸੱਦਦ ਹੋਏ। ਆਪਾਂ ਇਹ ਵੀ ਵੇਖੀਏ ਵੀ ਕੌਮ ਦੇ ਤਸੱਦਦ ਕਿਸ ਲੈਵਲ ਦੇ ਨੇ, ਕਿੱਡੀਆਂ ਕਿੱਡੀਆਂ ਵੱਡੀਆਂ ਸਾਡੀਆਂ ਸ਼ਹਾਦਤਾਂ ਨੇ। ਸੋ ਮੈਂ ਦੇਖੋ ਜੋ ਮਾਮਲਾ ਹੋਇਆ ਹੈ, ਮੈਂ ਇੱਥੋਂ ਵੀ ਗੱਲ ਕਰਾਂਗਾ, ਰੀਅਲੀ it's very unfortunate, ਨਹੀਂ ਸੀ ਹੋਣਾ ਚਾਹੀਦਾ। ਕਿਉਂ ਹੋਇਆ, ਇਹਦੇ ਤੇ ਵੀ ਸਵਾਲ ਨੇ, ਕੀ ਕਾਰਨ ਸਨ ਇਸ ਮਾਮਲੇ ਨੂੰ ਹੋਣ ਦੇ। ਪਰ ਜਿਹੜੀ ਗੱਲਬਾਤ ਉੱਥੇ ਹੋਈ ਹੈ ਔਰ ਜੋ ਉਹਨਾਂ ਨੇ ਮੈਨੂੰ ਦੱਸਿਆ ਵੀ ਭਾਜੀ 7 ਦਿਨ ਮੈਨੂੰ ਲੌਕਅਪ 'ਚ ਰੱਖਿਆ। ਹੁਣ ਇੱਕ ਸਵਾਲ ਹੈ, ਮਾਨ ਸਾਹਿਬ ਬੈਠੇ ਨੇ, ਬਹੁਤ ਇੰਪੋਰਟੈਂਟ ਗੱਲ ਮੈਂ ਡਿਸਕਸ ਕਰਨੀ ਹੈ, ਅੰਕਲ ਹੋਰੀਂ ਬੈਠੇ ਨੇ, ਇੰਪੋਰਟੈਂਟ ਗੱਲ ਕੀ ਹੈ ਕਿ ਜਿੱਥੇ ਕਿਤੇ ਧੱਕਾ ਹੋਇਆ ਹੈ, ਦੇਖੋ ਆਪਾਂ ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਮੈਂ ਇੱਥੇ ਮੈਸੇਜ ਦਵਾਂਗਾ ਕਿ ਪ੍ਰੋਟੈਸਟ ਹੋਇਆ ਅੱਜ ਇੱਥੇ ਰੱਖਿਆ ਹੈ, ਸਾਨੂੰ ਅਧਿਕਾਰ ਹੈ ਪ੍ਰੋਟੈਸਟ ਕਰਨ ਦਾ। ਪ੍ਰੋਟੈਸਟ ਪੀਸਫੁਲ ਹੋਣਾ ਚਾਹੀਦਾ ਹੈ, ਜੋ ਕਿ ਆ ਦੇਖੋ ਕਿਸ ਤਰੀਕੇ ਦੇ ਨਾਲ ਸਾਰੀ ਸੰਗਤ ਸਾਰੀ ਸੁਣਦੀ ਹੈ। ਪੀਸਫੁਲ ਪ੍ਰੋਟੈਸਟ ਕਰਨ ਸਾਡਾ ਕਨਸਟੀਟਿਊਸ਼ਨਲ ਅਧਿਕਾਰ ਹੈ, ਸਾਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਮੈਂ ਇਹ ਗੱਲ ਕਰਦਾ ਹਾਂ ਕਿ ਜਿਸ ਤੌਰ ਤਰੀਕੇ ਦੇ ਨਾਲ, ਚਲੋ ਅਸੀਂ ਲਾਇਰਸ ਹਾਂ, ਲਾਇਰਸ ਇੱਕ case, our duty is only to present the matter before the honorable courts positively. And right now this is a prerogative of the judicial officers ਦਾ ਅਧਿਕਾਰ ਹੈ ਵੀ ਉਹਨਾਂ ਨੇ ਸਾਡੇ ਮਾਨਯੋਗਾਂ ਨੇ ਜਿਹੜੇ ਸਾਡੇ ਆਰਡਰਸ ਪਾਸ ਕਰਨੇ ਨੇ। ਪਰ ਇਸ ਕੇਸ 'ਚ ਮੈਂ ਰੀਅਲੀ, ਮੇਰੀ ਕੋਈ ਲਗਭਗ 17-18 ਸਾਲ ਦੀ ਵਕਾਲਤ ਹੈ ਮਾਨ ਸਾਹਿਬ, ਮੈਂ 2007 ਦਾ ਪਾਸ ਆਊਟ ਹਾਂ। ਇਹ ਪਹਿਲੀ ਦਫਾ ਹੋਇਆ ਹੈ ਵੀ ਜਦੋਂ ਆਨਰੇਬਲ ਕੋਰਟਸ ਵੀ ਆਰਡਰ ਕਰਨ ਵੀ ਤੁਸੀਂ ਉਹਨਾਂ ਨੂੰ ਬੋਡੀ ਨੂੰ ਮੈਡੀਕਲ ਚੈੱਕਅਪ ਕਰਾਓ, ਦੋ ਬਿਠਾਤੇ, ਪਹਿਲਾਂ ਇਹ ਸੈਂਟਰਲ ਜੇਲ੍ਹ ਪਟਿਆਲਾ ਨੂੰ, ਸਬਸੀਕੁਐਂਟਲੀ ਫਿਰ ਸੁਪਰਡੈਂਟ ਜੇਲ੍ਹ ਸੰਗਰੂਰ ਨੂੰ। ਪਰ ਤੁਸੀਂ, ਮੈਂ ਕੀ ਕਹਾਂ, ਕੋਰਟਸ ਨੇ ਆਰਡਰ ਕਰਨ ਤੋਂ ਬਾਅਦ ਕੋਰਟਸ ਨੇ ਇਮੀਡੀਏਟਲੀ ਮੇਲਸ ਪਾਈਆਂ ਨੇ ਕਿ ਸਾਡੇ ਆਰਡਰਸ ਦੀ ਕੰਪਲਾਈਂਸ ਕੀਤੀ ਜਾਵੇ, ਜਿਹਦੀ ਸਾਡੇ ਕੋਲ ਕੰਪਲਾਈਂਸ ਰਿਪੋਰਟਸ ਪਈਆਂ ਨੇ। ਉਹ ਕੰਪਲਾਈਂਸ ਕਰਨ ਦੀ ਬਜਾਏ ਨਾ ਕੱਲ੍ਹ ਕੀਤੀ ਤੇ ਜਿਹੜੇ ਅੱਜ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਉਣਾ ਸੀ, ਸਵੇਰੇ 10 ਵਜੇ ਕੋਰਟ 'ਚ ਹਾਜ਼ਰ ਕਰਨਾ ਸੀ, ਨਾ ਅੱਜ ਕੀਤੀ। ਜਿਹੜਾ ਮੈਂ ਜਾ ਕੇ ਸੱਚੀ ਮੁੱਚੀ ਆਪਣੀ ਅੱਖੀਂ ਵੇਖਿਆ ਕਿ 1 ਵਜੇ ਔਰ 10 ਵਜੇ ਤੁਸੀਂ ਕੋਰਟ 'ਚ ਪੇਸ਼ ਕਰਨਾ ਸੀ, 1 ਵਜੇ ਤੱਕ ਤਾਂ ਤੁਸੀਂ ਉਹਨਾਂ ਨੂੰ ਜੇਲ੍ਹ ਦੀ ਬੈਰਕ 'ਚ ਰੱਖਿਆ। ਇਹਦਾ ਮਤਲਬ ਫਿਰ ਕਿੱਥੇ ਗਿਆ ਕਾਨੂੰਨ? ਤੁਸੀਂ ਹੁਣ ਮੈਂ ਸੈਕੰਡ ਐਸਪੈਕਟਸ ਦੇ ਉੱਪਰ ਆਪਾਂ ਡਿਸਕਸ ਕਰ ਲੈਂਦੇ ਹਾਂ, ਬਹੁਤ ਇੰਪੋਰਟੈਂਟ ਵਿਸ਼ਾ ਹੈ ਕਿ ਜਿਹੜੇ ਜੇਲ੍ਹ ਅਥਾਰਟੀਜ਼ ਨੇ, ਮੈਂ ਕਹਿੰਦਾ ਜੀ ਡੀਜੀਪੀ ਜੇਲ੍ਹ ਸਾਹਿਬ ਲੈ ਕੇ ਥੱਲੇ ਤੱਕ ਜਿਹੜਾ ਭਾਵੇਂ ਕਾਂਸਟੇਬਲ ਰੈਂਕ ਦੀ, ਕਿ ਇਹਨਾਂ ਦਾ ਰਾਈਟ ਨਾਓ ਇਹਨਾਂ ਦੀ ਡਿਊਟੀ ਨਹੀਂ ਸਾਡੀਆਂ ਮਾਨਯੋਗ ਕੋਰਟਸ ਦੇ ਆਰਡਰਸ ਦੀ ਕੰਪਲਾਈਂਸ ਕਰਨ ਦੀ? ਜੇ ਇਹਨਾਂ ਨੇ ਕੰਪਲਾਈਂਸ ਨਹੀਂ ਕਰਨੀ ਜਾਂ ਇਸ ਤਰੀਕੇ ਨਾਲ ਡਿਸਓਬੀਡੀਐਂਸ ਕਰਨੀ ਔਰ ਵਿਲਫੁਲੀ ਡਿਸਓਬੀਡੀਐਂਸ ਹੈ, ਕਿਉਂਕਿ ਆਪਣੇ ਧਿਆਨ 'ਚ ਸੀ ਵੀ ਇਹ